ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸ਼ਮਸ਼ੇਰ ਸਿੰਘ ਸੰਧੂ ਜੀ, ਵਾਰਡ ਨੰਬਰ 71 ਜੀ। ਤੇ ਮੈਂ ਬਹੁਤ ਬਹੁਤ ਧੰਨਵਾਦ ਇਲਾਕਾ ਨਿਵਾਸੀਆਂ ਵਾਰਡ ਨੰਬਰ 71 ਦਾ, ਸਾਰੇ ਪੰਜਾਬ ਵਾਸੀਆਂ ਦਾ ਜੀ। ਤੇ ਸਭ ਤੋਂ ਪਹਿਲਾਂ ਜੀ ਵਾਰਡ ਨੰਬਰ 71 ਦੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ ਵੀ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਜੀ। ਕੌਂਸਲ ਦੀ ਸੀਟ ਜਿੱਤ ਕੇ ਜਿਹੜੇ ਅਸੀਂ ਇੱਥੋਂ ਤੱਕ ਪਹੁੰਚ ਗਏ ਜੀ, ਉਹ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਹੀ ਕੰਮ ਜਿਹੜੇ ਰਹਿੰਦੇ ਆ ਉਹ ਵੀ ਕਰਨੇ ਆ ਤੇ ਜਿਹੜੇ 3 ਸਾਲ ਤੋਂ ਅਸੀਂ ਕਰਾ ਤੇ ਰਹੇ ਹਾਂ ਤੇ ਬਾਕੀ ਰਹਿੰਦੇ ਕੰਮ ਬਹੁਤ ਜਲਦੀ ਕਰਾਵਾਂਗੇ ਜੀ। ਤੇ ਮੈਂ ਆਉਣ ਵਾਲੇ ਨਵੇਂ ਸਾਲ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ ਜੀ। ਹੋਰ ਜੀ ਬਸ ਜੀ। ਵੇਖੋ ਜੀ, ਇਹ ਇੱਕ ਬਹੁਤ ਖਤਰਨਾਕ ਚੀਜ਼ ਹੈ ਜੀ, ਬਹੁਤ ਖਤਰਨਾਕ ਚੀਜ਼ ਹੈ ਜੀ ਚਾਈਨਾ ਡੋਰ ਦੀ। ਵੇਖੋ ਜੀ, ਇੱਕ ਬਹੁਤ ਖਤਰਨਾਕ ਹੈ ਜਿਹੜੀ ਡੋਰ ਆ ਜੀ। ਮੈਂ ਆਪਣੇ ਭੈਣ ਭਰਾਵਾਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਪਣੇ ਬੱਚਿਆਂ ਨੂੰ ਡੱਕੋ, ਇਹ ਜਿਹੜੀ ਡੋਰ ਨਾ ਵਰਤੀ ਜਾਵੇ। ਇਹ ਹੁਣ ਕਈ ਪੰਛੀ ਉੱਡਦੇ ਨੇ, ਉਹਨਾਂ ਦੇ ਗਲਾਂ ਵਿੱਚ ਵੀ ਉਹ ਜ਼ਖਮੀ ਹੁੰਦੇ ਆ। ਪੰਛੀ ਜਿਹੜੇ ਆ ਉਹ ਹੋ ਜਾਂਦੇ ਆ ਵੀ ਜਿਸ ਤਰ੍ਹਾਂ ਵੀ ਜ਼ਖਮੀ ਹੋ ਜਾਂਦੇ ਆ, ਤੇ ਇਹ ਨਾ ਵਰਤੀ ਜਾਵੇ, ਇਹੋ ਅਪੀਲ ਕਰਦੇ ਆ ਜੀ ਇਲਾਕਾ ਵਾਸੀਆਂ ਨੂੰ। ਚਾਈਨਾ ਡੋਰ ਦੀ ਮੈਂ ਇਹੋ ਅਪੀਲ ਕਰਦਾ ਵਾਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਇਹ ਇੱਕ ਬੜੀ ਖਤਰਨਾਕ ਚੀਜ਼ ਹੈ। ਨੌਜਵਾਨਾਂ ਨੂੰ ਅਪੀਲ ਕਰਦੇ ਵੀ ਇਹ ਨਾ ਵਰਤੀ ਜਾਵੇ, ਇਹ ਇੱਕ ਜਾਨਲੇਵਾ ਜਿਹੜੀ ਚੀਜ਼ ਆ ਤੇ ਇਹ 'ਚੋਂ ਪਰਹੇਜ਼ ਕੀਤਾ ਜਾਵੇ ਜੀ। ਇੱਕ ਵਾਰ ਫਿਰ ਮੇਰੇ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ, ਮੇਰੀ ਵਾਰਡ ਨੰਬਰ 71 ਨੂੰ ਨਵੇਂ ਸਾਲ, ਲੋਹੜੀ ਅਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ, ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਪੰਜਾਬ ਵਾਸੀਆਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ। ਅਸੀਂ ਵਾਰਡ ਨੰਬਰ 71 ਤੋਂ, ਜੋ ਕਿ ਤਕਰੀਬਨ 3 ਸਾਲ ਤੋਂ ਸੰਧੂ ਸਾਹਿਬ ਦੇ ਨਾਲ ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ। ਇਸ ਇਲਾਕੇ ਦੇ ਵਿੱਚ ਜਿਹੜੀ ਕੀਤੀ ਹੋਈ ਮਿਹਨਤ ਆ, ਉਹਦਾ ਅੱਜ ਇਹ ਫਲ ਜਿਹੜਾ ਇਲਾਕੇ ਵਾਸੀਆਂ ਨੇ ਸਾਨੂੰ ਦਿੱਤਾ ਹੈ ਕਿ ਸੰਧੂ ਸਾਹਿਬ ਨੂੰ ਉਹਨਾਂ ਨੇ ਇੱਕ ਇੱਕ ਕੀਮਤੀ ਵੋਟ ਆਪਣੀ ਪਾ ਕੇ ਤੇ ਬਹੁਮਤ ਦੇ ਨਾਲ ਇਹਨਾਂ ਨੂੰ ਜਿਤਾ ਕੇ ਅੱਜ ਕੌਂਸਲਰ ਦੀ ਸੀਟ ਜਿਹੜੀ ਆ ਇਲਾਕੇ ਵਾਸੀਆਂ ਨੇ ਇਹਨਾਂ ਦੀ ਝੋਲੀ 'ਚ ਪਾਈ ਆ। ਉਹ ਜਿਹੜੇ ਆ ਇਹਨਾਂ ਦੇ ਕੰਮਾਂ ਦਾ ਜਿਹੜਾ ਹੈ ਉਹ ਫਲ ਜੀ ਵੇਖੋ ਇਲਾਕੇ ਵਾਸੀਆਂ ਨੇ ਦਿੱਤਾ ਹੈ। ਔਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਵਾਰਡ ਨੰਬਰ 71 ਦਾ ਔਰ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਦਾ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਤੇ ਇਹ ਜਿਹੜੀ ਆ ਟਿਕਟ ਵੀ ਅਸੀਂ ਜਿਹੜੀ ਆ ਐਮਐਲਏ ਸਾਹਿਬ ਨੇ ਸਾਨੂੰ ਜਿਹੜੀ ਬੜੇ ਮਾਣ ਨਾਲ ਇਹ ਟਿਕਟ ਦਿੱਤੀ ਸੀ ਵੀ ਤੁਸੀਂ ਇਸ ਟਿਕਟ ਦਾ ਮਾਣ ਰੱਖਣਾ, ਔਰ ਸਾਡੇ ਇਲਾਕਾ ਨਿਵਾਸੀਆਂ ਨੇ ਸਾਡੇ ਨਾਲ ਬਹੁਤ ਮਿਹਨਤ ਕਰਕੇ ਸਾਨੂੰ ਇਹ ਵੋਟਾਂ ਪਾ ਕੇ ਇਹਦਾ ਮਾਣ ਰੱਖਿਆ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਐਮਐਲਏ ਸਾਹਿਬ ਦਾ ਔਰ ਪੂਰੀ ਟੀਮ ਦਾ ਜੀ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ। ਔਰ ਅਸੀਂ ਇਸੇ ਤਰ੍ਹਾਂ ਹੀ ਵਾਰਡ ਦੇ ਵਿੱਚ ਜਿਹੜੇ ਅੱਗੇ ਤੋਂ ਵੀ ਕੰਮ ਜਿਹੜੇ ਨੇ, ਜਿਸ ਤਰ੍ਹਾਂ ਕਿ 3 ਸਾਲ ਤੋਂ ਤੇ ਅਸੀਂ ਕਰ ਹੀ ਰਹੇ ਹਾਂ, ਹੁਣ ਅੱਗੋਂ ਤੋਂ ਵੀ ਅਸੀਂ ਇਸੇ ਤਰ੍ਹਾਂ ਜਿਹੜੇ ਕੰਮ ਉਹ ਜਾਰੀ ਰਹਿਣਗੇ। ਇਲਾਕੇ ਨਿਵਾਸੀਆਂ ਨੂੰ ਕਿਸੇ ਵੀ ਕਿਸਮ ਦੀ ਜਿਹੜੀ ਆ ਉਹ ਕਿਸੇ ਕੰਮ ਤੋਂ ਜਿਹੜੀ ਤੰਗੀ ਨਹੀਂ ਆਉਣ ਦੇਵਾਂਗੇ ਜੀ। ਇਸੇ ਤਰ੍ਹਾਂ ਮਿਹਨਤਾਂ ਚੱਲਦੀਆਂ ਰਹਿਣਗੀਆਂ। ਇੱਕ ਵਾਰੀ ਮੇਰੇ ਵੱਲੋਂ, ਸਾਡੇ ਕੌਂਸਲਰ ਸਾਹਿਬ ਵੱਲੋਂ ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਔਰ ਸਾਡੇ ਸਮੂਹ ਇਲਾਕਾ ਨਿਵਾਸੀਆਂ ਨੂੰ, ਹਰ ਇੱਕ ਵੀਰ ਨੂੰ, ਹਰ ਇੱਕ ਭੈਣ ਨੂੰ, ਮਾਈ ਬਾਪ ਨੂੰ, ਸਭ ਨੂੰ ਜਿਹੜੀਆਂ ਲੋਹੜੀ ਦੀਆਂ, ਮਾਘੀ ਦੀਆਂ, ਗੁਰਪੁਰਬ ਦੀਆਂ ਔਰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਔਰ ਇਸੇ ਤਰ੍ਹਾਂ ਜਿਹੜਾ ਹੈ ਪਰਮਾਤਮਾ ਸਭ ਤੇ ਚੜ੍ਹਦੀ ਕਲਾ ਰੱਖੇ ਜੀ।